ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? I hope ਸਾਰੇ ਠੀਕ ਹੀ ਹੋਣਗੇ। ਲੋ ਜੀ, ਇੱਕ ਬੜੇ ਦਿਨਾਂ ਬਾਅਦ ਅੱਜ ਅਸੀਂ, ਮਤਲਬ ਅਸੀਂ ਨਹੀਂ, ਮਤਲਬ ਪ੍ਰੀਤ, ਅੱਜ ਪ੍ਰੀਤ ਨੇ ਦੇਣਾ ਮੰਮੀ ਨੂੰ ਗਿਫਟ। ਓ ਮਾਈ ਗੋਡ, ਮੰਮੀ ਨੇ ਦੇਣਾ ਪ੍ਰੀਤ ਨੂੰ ਗਿਫਟ ਤੇ ਬਹੁਤ ਦਿਨਾਂ ਦਾ ਇੰਤਜ਼ਾਰ ਸੀ ਤੇ ਅੱਜ ਪ੍ਰੀਤੀ ਕਹਿੰਦੀ ਵੀ ਸੋ ਇਹਨੇ ਵੀ ਮੈਨੂੰ ਨਹੀਂ ਪਤਾ ਮੇਰੇ ਪੈਸੇ ਕੱਢੇ ਜਾਂ ਇਹਨੇ ਕੀ ਕੀਤਾ, ਠੀਕ ਆ। ਤੇ ਜਿਹੜਾ ਗਿਫਟ ਆ ਹੈ,
ਤੁਹਾਡੇ ਪੈਸੇ ਮੈਂ ਚੋਰੀ ਤੁਹਾਡੇ ਪੈਸੇ ਮੈਂ ਚੋਰੀ ਕੀਤੇ।
ਹਾਂ, ਇੱਕ ਨੇ ਮੇਰਾ ਨੋਟ ਧੋ ਦਿੱਤਾ 200 ਦਾ।
ਪੁੱਛੀ।
ਉਹ ਮੇਰੇ ਤੋਂ ਤਾਂ ਅੱਗੇ ਪੈਸੇ ਨਹੀਂ ਸੀ, ਮੈਂ ਨਾ ਦੀ ਜੇਬ ਪਜਾਮਾ ਵਾਲਾ ਪਾਇਆ ਤੇ ਉਹਦੇ ਵਿੱਚ 200 ਦਾ ਨੋਟ ਇਕੱਠਾ ਹੋਇਆ ਪਿਆ। ਮੈਂ ਕਿਹਾ ਯਾਰ ਆਹ ਕੀ ਹੈ, ਜਦੋਂ ਮੈਂ ਦੇਖਿਆ ਨੋਟ।
ਨਹੀਂ ਬਿਲਕੁਲ, ਮੈਨੂੰ ਵੀ ਨਹੀਂ ਪਤਾ ਲੱਗਾ।
ਤੇ ਬਾਕੀ ਫੇਰ ਆਪਣਾ ਜਿਹੜਾ ਗਿਫਟ ਆ, ਉਹ ਗਿਫਟ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਉਹ ਗਿਫਟ ਇੱਦਾਂ ਦਾ ਵੀ ਕਿਸੇ ਦੀ ਵੀ ਮੰਮੀ ਨੂੰ ਦੇਵਾਂਗੇ, ਸਾਰੀਆਂ ਖੁਸ਼ ਹੋਣਗੀਆਂ, ਇੱਦਾਂ ਦਾ ਗਿਫਟ ਆ। ਸੋ ਤੁਸੀਂ ਅੱਧੀ ਸਿਲੰਡਰ ਬੰਦ, ਸੋ ਤੁਸੀਂ ਸਾਰੇ ਜਾਣੇ ਉਸ ਤੋਂ ਜੱਜ ਕਰ ਸਕਦੇ ਹੋ ਕੀ ਹੋ ਸਕਦਾ ਆ।
ਆਪਾਂ ਇਹਦੇ ਸਿਲੰਡਰ ਬੰਦ ਕਰਾਂਗੇ।
ਸੋ ਪਹਿਲਾਂ ਤਾਂ ਮੈਂ ਮੰਮੀ ਕੋਲ ਜਾਣਾ, ਮੰਮੀ ਨੂੰ ਕਹਿਣਾ ਮੰਮੀ ਤੇਰੇ ਲਈ ਪ੍ਰੀਤੀ ਨੇ ਗਿਫਟ ਲਿਆ ਆ, ਵੀ ਕੀ ਹੋ ਸਕਦਾ, ਦੇ ਦੇ। ਮੰਮੀ ਕੀ ਕਹਿੰਦੀ ਆ। ਤੇ ਬਾਕੀ ਤੇ ਤੁਸੀਂ ਸਾਰੇ ਜਾਣੇ ਹੁਣ ਬਲੌਗ ਨਾਲ ਬਣੇ ਰਹੋ। ਪਹਿਲਾਂ ਤਾਂ ਬੰਦ ਕਰ ਦੀ, ਸੀਟੀਆਂ ਬਹੁਤ ਵੱਜਦੀਆਂ, ਸੀਟੀ ਸੀਟੀ ਛਿੱਤਰ ਪੈਂਦੇ ਹੁੰਦੇ, ਸੀਟੀ ਨਾ ਮਾਰਿਆ ਕਰ ਕੁੱਕਰ ਆ, ਇਹਨੂੰ ਇਹ ਨਹੀਂ ਪਤਾ।
ਬੰਦ ਕਰ ਦੋ।
ਤੇ ਹੁਣ ਆਪਾਂ ਲੋ ਜੀ ਮੰਮੀ ਨੂੰ ਜਾ ਕੇ ਪੁੱਛਦੇ ਆਂ ਵੀ ਮੰਮੀ ਪ੍ਰੀਤ ਨੇ ਤੁਹਾਡੇ ਲਈ ਗਿਫਟ ਲਿਆ ਆ, ਵੀ ਤੁਸੀਂ ਮਤਲਬ ਦੇਖਦੇ ਮੰਮੀ ਦੇ ਫੇਸ ਦੀ ਜਿਹੜੀ ਰਿਐਕਸ਼ਨ ਚੈੱਕ ਕਰਦੇ ਆ।
ਰਿਐਕਸ਼ਨ।
ਤੁਸੀਂ ਸਾਰੇ ਜਾਣੇ ਬਣੇ ਰਹੋ ਬਲੌਗ ਦੇ ਨਾਲ। ਅੱਜ ਲਈ ਪ੍ਰੀਤੀ ਮੰਮੀ ਕੋਲ ਆ ਜਾ। ਚਲੋ ਜੀ, ਅੱਧੀ ਤੁਸੀਂ ਬਲੌਗ ਨਾਲ ਬਣੇ ਰਹੋ, ਅਸੀਂ ਚੱਲੇ ਮੰਮੀ ਦੇ ਕੋਲ। ਆ ਜਾ ਆ ਜਾ ਆ ਜਾ ਮੰਮੀ। ਲੋ ਜੀ, ਉਹ ਉਧਰ ਕਸਟਮਰ ਆ ਗਏ ਸਾਡੇ ਸਬਜ਼ੀ ਵਾਲੇ। ਸੋ ਹੁਣ ਮੰਮੀ ਤੇਰੇ ਨਾਲ ਗੱਲ ਕਰਨੀ ਸੀ ਵੀ ਅੱਜ ਪ੍ਰੀਤੀ ਨੇ ਨਾ ਤੁਹਾਡੇ ਲਈ ਇੱਕ ਗਿਫਟ ਲਿਆਇਆ, ਤੁਸੀਂ ਦੱਸੋ ਕੀ ਮਤਲਬ ਤੁਹਾਨੂੰ ਕੀ ਲੱਗਦਾ ਕੀ ਹੋ ਸਕਦਾ
ਹੁਣ ਕੀ ਪਤਾ ਕੀ ਰੱਖਿਆ ਜੇ।
ਹੈ? ਤੁਸੀਂ ਦੱਸੋ ਫਿਰ ਵੀ।
ਇਹ ਤਾਂ ਹੁਣ ਦੇਖੂਗੀ ਪਤਾ ਲੱਗੂ ਮੈਨੂੰ ਤੇ।
ਕਿੱਦਾਂ ਕਿੱਦਾਂ
ਮੈਂ ਦੇਖੂਗੀ ਤਾਂ ਪਤਾ ਲੱਗੂਗਾ।
ਭਈਏ ਭਈਏ ਮੱਛਰੇ ਫਿਰਦੇ। ਮੈਂ ਕਿਹਾ ਚਲੋ ਫਿਰ 10 ਮਿੰਟ ਬੈਠੋ, ਇਹ ਦਿਖਾਉਂਦੇ ਆ ਤੁਹਾਨੂੰ, ਇੱਥੇ ਬਹਿ ਜਾਓ। ਚੱਲ ਆ ਜਾ। ਲਓ ਜੀ, ਮੰਮੀ ਦਾ ਥੋੜਾ ਜਿਹਾ ਖੁਸ਼ ਤਾਂ ਹੋਈ ਆ। ਹੁਣ ਆਪਾਂ ਏਦਾਂ ਕਰਦੇ ਆ, ਸਲਾਹ ਕਰਦੇ ਆ ਇੱਕ ਅੰਦਰ ਜਾ ਕੇ। ਆ ਜਾ ਪ੍ਰੀਤੀ, ਗੱਲ ਸੁਣ, ਕਦੋਂ ਦੇਣਾ ਵੇ? ਹੈ ਹੁਣੀ ਦੇ ਦਈਏ? ਹੁਣੀ ਦੇ ਦਈਏ?
ਹੁਣੇ ਹੁਣੇ ਹੁਣੇ।
ਚਲੋ ਲਓ ਜੀ, ਆਪਾਂ ਤੁਹਾਨੂੰ ਪਹਿਲਾਂ ਦਿਖਾ ਦੇਣਾ ਆਪਾਂ ਗਿਫਟ ਜਿਹੜਾ ਵੀ ਦੇਣਾ ਆ। ਬਾਕੀ ਮੰਮੀ ਨੂੰ ਆਪਾਂ ਚਲੋ ਵੀਡੀਓ ਦੇ ਵਿੱਚ ਦਿਖਾਵਾਂਗੇ, ਪਹਿਲਾਂ ਤੁਹਾਨੂੰ ਦਿਖਾ ਦਈਏ ਸਾਰਿਆਂ ਨੂੰ। ਤੇ ਲਿਆ ਵੀ ਪ੍ਰੀਤੀ, ਗਿਫਟ ਦਿਖਾ। ਲਓ ਜੀ, ਜਿਹੜੇ ਆਪਾਂ ਗਿਫਟ ਦੀ ਗੱਲ ਕਰਦੇ ਸੀ ਉਹ ਗਿਫਟ ਹੈਗਾ ਆਹ ਦੇਖੋ। ਪ੍ਰੀਤੀ ਨੇ ਰੁਪਈਆ ਰੁਪਈਆ ਜੋੜ ਕੇ, 2-200 100-100 ਰੁਪਈਆ ਜੋੜ ਕੇ ਤੇ ਦੀਦੀ ਨਾਲ ਜਾ ਕੇ ਸੂਟ ਲਿਆਂਦਾ। ਮੈਨੂੰ ਵੀ ਨਹੀਂ ਪਤਾ ਸੀ। ਸੋ ਲਿਆਂਦਾ, ਦਿਖਾਇਓ ਮੰਮੀ ਦੇ ਕਿਹੜਾ ਸੂਟ ਆ। ਲਓ ਜੀ, ਦਿਖਾਇਓ ਤਾਂ, ਖੋਲ ਕੇ ਦਿਖਾਇਓ ਮਾੜਾ ਜਿਹਾ। ਤੇ ਇਹ ਕਿਰਨ ਨਾਲ ਘਰੇ ਵੀ ਵਿਆਹ, ਉਹਨੇ ਕਹਿਣਾ ਉਹੀ ਆ।
ਨਹੀਂ ਨਹੀਂ।
ਆ ਦੇਖੋ ਜੀ, ਚੱਲ ਇਹ ਮੰਮੀ ਦਿਖਾਉਂਦੇ ਆ।
ਲਓ ਜੀ, ਹੁਣ ਦੇਖਦੇ ਆ ਮੰਮੀ ਦਾ ਰਿਐਕਸ਼ਨ ਤੇ ਤੁਸੀਂ ਹੁਣ ਚੈੱਕ ਕਰਿਓ। ਅੰਦਰ ਆਵਾਜ਼ ਮਾਰੀ, ਬਾਹਰ ਉਹ ਬਹੁਤ ਆ, ਆਵਾਜ਼ ਬਹੁਤ ਆ ਵਹੀਕਲ ਦੀ ਹੈ ਨਾ।
ਅੰਦਰ ਹੀ ਆਵਾਜ਼ ਮਾਰ ਲਓ। ਹਾਂ, ਅੰਦਰ ਆਵਾਜ਼ ਮਾਰ ਲਓ।
ਤੇ ਹੁਣ ਮੰਮੀ ਨੂੰ ਅੰਦਰ ਆਵਾਜ਼ ਮਾਰਦੇ ਆ। ਚੱਲ ਫਿਰ ਮੈਂ ਆ ਗਿਆ ਹੈਂ। ਇੱਕ ਮਿੰਟ ਹੋ ਗਿਆ ਹੈ।
ਮੰਮਾ ਨੂੰ ਬੁਲਾ ਲਿਆ, ਮੰਮਾ ਨੂੰ ਬੁਲਾ ਲਿਆ।
ਮੈਂ ਮੰਮੀ ਨੂੰ ਆਵਾਜ਼ ਮਾਰ ਲਵਾਂ ਅੰਦਰ। ਮੰਮੀ, ਮੰਮਾ ਆਇਓ ਇੱਕ ਮਿੰਟ ਅੰਦਰ। ਕਿਆ ਮੈਂ ਕਿਹਾ ਅੰਦਰ ਹੀ ਗਿਫਟ ਦੇ ਦਿੰਦੇ ਆ, ਬਾਹਰ ਤਾਂ ਆਵਾਜ਼ ਬਹੁਤ ਆ ਗੱਡੀਆਂ ਗੁੱਡੀਆਂ ਦੀ ਹੈ।
ਹਾਂ। ਅੱਛਾ।
ਹਾਂ।
ਠੀਕ ਆ।
ਆਇਆ ਵੀ ਪ੍ਰੀਤ ਲਿਆ ਤਾਂ ਫੇ ਇੱਧਰ। ਪਹਿਲਾਂ ਹੁਣ ਮੰਮੀ ਨੇ ਇੱਕ ਵਾਰੀ ਪੁੱਛਦੇ ਵੀ ਕੀ ਹੋ ਸਕਦਾ ਇੱਧਰ ਆਵਾਂ।
ਕੀ ਹੋ ਸਕਦਾ?
ਮੰਮੀ, ਕੀ ਹੋ ਸਕਦਾ ਇਹਦੇ ਵਿੱਚ?
ਗੈਸ ਕਰੋ, ਗੈਸ।
ਇਹਦੇ ਚ
ਆਵਾਜ਼ ਤਾਂ ਹੁੰਦੀ ਹੀ ਹੁਣ ਪਤਾ ਲੱਗ ਹੀ ਜਾਣਾ ਹੈ।
ਲੱਗਦਾ ਸਮਾਉਣ ਵਾਲਾ ਆ ਸੂਟ ਸਾਟ। ਸੂਟ ਲੈ ਕੇ ਆਈ ਆ।
ਨੌ ਦੇ ਸੂਟ ਲੈ ਕੇ ਆਈ ਆ ਮਿਹਨਤ ਕਰਕੇ, ਪੈਸਾ ਜੋੜ ਕੇ।
ਅੱਛਾ, ਵਾਓ।
ਲੈ ਬਈ ਲੈ।
ਸੋਹਣਾ ਆ, ਬਹੁਤ ਵਧੀਆ।
ਖੋਲ ਕੇ ਵੀ ਦੇਖੋ,
ਹੈ।
ਖੋਲ ਕੇ ਵੀ ਦੇਖੋ।
ਸੋਹਣਾ ਹੈ।
ਤਾਂ ਕਿਉਂਕਿ ਤੁਹਾਡੇ ਤਾਂ ਰੰਗ ਉੱਠ ਜਾਣਾ ਇਹ। ਆ ਦੇਖੋ ਚੁੰਨੀ।
ਅੱਛਾ। ਹਾਂ।
ਮੰਮੀ ਦੇ ਹਿਸਾਬ ਨਾਲ ਸਹੀ ਆ।
ਨਾਲੇ ਗਰਮੀ ਆ, ਨਾਲੇ ਸਿੰਪਲ ਸੋਬਰ ਆ।
ਹਾਂ, ਘੈਂਟ ਆ।
ਹਾਂ, ਸੋਹਣਾ।
ਮੈਂ ਕਿਹਾ ਬਹੁਤ ਸੋਹਣਾ।
ਸਹੀ ਗੱਲ ਹੈ।
ਤੇ ਕਿੰਨੇ ਦਾ ਲਿਆਂਦਾ ਇਹ ਦੱਸ ਮਾੜਾ ਜਿਹਾ। ਹੈਂ, ਕਿੰਨੇ ਦਾ ਲਿਆਂਦਾ?
ਸਹੀ ਲੱਗੂਗਾ।
ਕਿੰਨੇ ਦਾ ਲਿਆਂਦਾ ਮੈਂ ਕਿਹਾ?
ਇਹ 1800 ਦਾ।
ਵਾਹ ਜੀ ਵਾਹ, 1800 ਦਾ ਲਿਆਂਦਾ। ਵਾਹ ਜੀ ਵਾਹ, ਲੈ ਤਾਂ ਲੈ।
ਵਾਹਵਾ ਹੀ ਛਾਲ ਮਾਰੀ ਇਹਨੇ।
ਹੂੰ
ਸੋਹਣਾ ਲੱਗਦਾ ਨਾ?
ਸੋਹਣਾ, ਤੁਸੀਂ ਦੱਸੋ ਸੋਹਣਾ ਲੱਗਦਾ?
ਹਾਂ, ਮੇਰਾ ਤਾਂ ਰੰਗ ਫੇਵਰੇਟ ਆ, ਤਾਂ ਲਿਆਂਦਾ ਹੈ।
ਅੱਛਾ।
ਹੁਣ ਇਹ ਪਾਉਣਾ ਹੀ ਪਾਉਣਾ ਰੰਗ ਤੁਹਾਡੇ।
ਠੀਕ।
ਠੀਕ ਆ,
ਸੋਹਣਾ ਆ। ਮਹਾਰਾਜ ਤੁਹਾਨੂੰ ਜ਼ਿਆਦੀਆਂ ਤਰੱਕੀਆਂ ਬਖਸ਼ੇ, ਤਰੱਕੀ ਤੇ ਤਰੱਕੀ ਆਵੇ।
ਹੂੰ
ਇਹ ਹੁਣ ਸਵਾਉਣਾ ਦੇ ਦਿਓ, ਠੀਕ ਆ?
ਠੀਕ। ਠੀਕ ਆ।
ਤੂੰ ਹੀ ਦਵਾ ਸਮਾ ਕੇ ਦੇ, ਮੰਮੀ ਕਹ ਦੇਵੇ ਸਮਾਉਣਾ।
ਆਹੋ ਸੱਚ, ਹਾਂ ਵੇ।
ਹੈਂ ਦੱਸ, ਤੂੰ ਹੀ ਦੇ ਸਮਾ ਕੇ ਪ੍ਰੀਤ, ਤੂੰ ਹੀ ਦਿਓ ਸਮਾ ਕੇ। ਮੰਮੀ ਨੂੰ ਕਾਹਦੇ ਕਹਿਣਾ ਆ ਵੀ ਮੰਮੀ ਨੂੰ ਕਹਿੰਦੇ ਹੀ ਆ।
ਨਹੀਂ, ਤੁਸੀਂ ਨਾਪ ਨੂਪ ਦੇ ਆਇਓ ਨਾ।
ਹਾਂ, ਪੈਸੇ।
ਪੈਸੇ ਆਪਾਂ ਦੇ, ਪੈਸੇ ਆਪਾਂ ਦੇਣੇ, ਆਪਾਂ ਦੋ ਜਾਣੇ।
ਜਿੱਥੇ ਇਹਦੇ ਪੈਸੇ ਦੇ ਗਏ ਤੂੰ ਕਹ ਇੱਥੇ ਮੈਂ ਸਮਾਈ ਵੀ ਦਊਂ।
ਆਹੋ, ਨਹੀਂ ਤੁਸੀਂ ਦੇ ਆਇਓ ਸੀਨਾ ਸਮਾਉਣ ਜਿਹਨੂੰ ਦੇਣਾ।
ਠੀਕ ਆ।
ਹਾਂ,
ਚੱਲ ਵਧੀਆ।
ਇੱਕ ਇਹ ਸੂਟ, ਇੱਕ ਤੁਹਾਡਾ ਹੋਰ।
ਰਾਜੀ ਰਹੋ, ਰਾਜੀ ਰਾਜੀ ਰਹੋ। ਤੇਰਾ ਵੱਡਾ ਵੱਡਾ ਡੋਲਾ ਕਰੇ ਪਰਮਾਤਮਾ।
ਡੋਲੇ ਆਲੂ ਹੀ ਆ ਮੰਮੀ ਹੁਣ ਹੋਣਾ ਮੈਂ। ਤੁਹਾਡੀਆਂ ਦਵਾਵਾਂ ਨਾਲ ਡੋਲੇ ਆਲੂ ਹੋ ਜਾਂਦੇ ਆ।
ਕਿ ਨਹੀਂ? ਹੈ ਡੋਲਿਆਂ ਨੂੰ।
ਨਹੀਂ, ਡੋਲਾਂ ਚ ਸਿਹਤ ਹੀ ਬਣਾਉਣੀ ਬਸ, ਲਾਪੇ ਆ ਡਾਈਟ ਖਾਣ ਹੁਣ।
ਨੰਨੂ ਨੇ ਮੈਂ ਕਿਹਾ ਤੂੰ ਮੇਰਾ ਮੁੰਡਾ।
ਆਹ ਦੇਖੋ ਇੱਧਰ ਇਹਦਾ ਮੁੰਡੇ ਦਾ ਹੁਣੀ ਨਕਲ ਨਾਲ ਆਇਆ ਇਹਨੂੰ।
ਇਹ ਨਾ ਮੈਂ ਕਿਹਾ ਤੂੰ ਮੇਰਾ ਮੁੰਡਾ, ਮੈਂ ਤੈਨੂੰ ਕੁਰਸੀ ਲੈ ਕੇ ਦੂੰਗਾ ਆਦੇ ਪੈਸੇ।
ਕੀ ਕਿਹਾ ਮੰਮੀ ਤੁਸੀਂ, ਕੀ ਕਿਹਾ ਇਹਨੂੰ? ਹਾਂ ਹਾਂ
ਮੈਂ ਕਿਹਾ ਨਾ ਤੂੰ ਪੀਤੀ ਦਾ ਮੁੰਡਾ ਨਾ ਪਾਪਾ ਦਾ, ਤੂੰ ਮੇਰਾ ਮੁੰਡਾ।
ਹਾਂ,
ਕਿੰਨਾ ਚਿਰ ਸੋਚਦਾ ਨਹੀਂ ਪਾਪਾ ਦਾ ਸੋਚਦਾ ਰਿਹਾ, ਮੈਂ ਨੀ ਤੇਰਾ ਬਣਨਾ।
ਲੈ ਤਾਂ ਕਰ ਗੱਲ ਕਰ ਗੱਲ ਕਰ ਗੱਲ। ਪਾਪਾ ਦਾ ਉਹਨੂੰ ਪਤਾ, ਪਾਪਾ ਵੀ ਜਿਹੜੀ ਚੀਜ਼ ਲਿਆ ਦਿੰਦੇ ਆ, ਮੰਮੀ ਨੇ ਰਾਜੀ ਲਿਆ ਕੇ ਦੇਣੀ ਆ।
ਆਹ ਦੇਖ ਲਾ, ਹੁਣ ਕੁਰਸੀ ਤੇ ਆ ਕੇ ਬਹਿ ਗਿਆ, ਪਹਿਲਾਂ ਹੀ ਪਤਾ ਵੀ ਬਾਹਰ ਚੱਲੀ ਆ।
ਓਏ ਓਏ ਓਏ, ਉਹ ਆਹੋ ਓਏ, ਇਹਨੇ ਪੁੱਛੋ ਕਿਹਦਾ ਮੁੰਡਾ।
ਪਹਿਲਾਂ ਹੀ ਆ ਕੇ ਬਹਿ ਗਿਆ।
ਨੰਨੂ ਕਿਹਦਾ ਮੁੰਡਾ ਤੂੰ?
ਪਤਾ ਕੀ ਕਰਦਾ ਹੁੰਦਾ? ਮੈਂ ਬੈਠੂ।
ਮੈਂ ਬੈਠੂ, ਤੂੰ ਬੀਬੀ ਆ, ਬੀਬੀ ਆ।
ਉੱਠੋ ਇੱਥੋਂ, ਉੱਠੋ ਇੱਥੋਂ।
ਮੰਮੀ ਤੂੰ ਕਹਿ, ਮੰਮੀ ਤੇਰੇ ਨਾਲ ਬਹੁਤ ਆਡੇ ਲੈਂਦਾ ਹੁੰਦਾ।
ਮੈਨੂੰ ਉੱਠੋ, ਮੈਂ ਬੈਠਣਾ।
ਮੰਮੀ ਨੂੰ ਕਹਿ, ਮੰਮੀ ਨਾਲ ਅੱਡੇ ਪਾਈ ਲੈ।
ਨਹੀਂ ਕਿਉਂ? ਆ ਦੇਖ ਲੈ। ਆ ਹੈ ਬੀਬੀ ਤਾਂ ਹੈ ਨਹੀਂ ਕੀ ਕਹਿੰਦਾ ਬੀਬੀ ਨਾਲ ਬਹਿ, ਤੇਰੇ ਨਾਲ ਬਹਿਣਾ ਮੈਂ। ਆਹ ਤੇ ਕੁਲਫੀ ਲੈਣੀ ਆ।
ਮੰਮੀ ਨੂੰ ਕਹਿੰਦਾ ਮੰਮੀ ਦੀ ਬੀਬੀ ਨਾਲ ਬਹਿ।
ਨਾ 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 ਨਾ, ਤੂੰ ਮੇਰਾ ਮੁੰਡਾ ਕਿ ਪਾਪਾ ਦਾ, ਪੀਤੀ ਦਾ? ਕਿਹਦਾ ਮੁੰਡਾ? ਨਾ
ਮੈਨੂੰ ਕਹਿੰਦਾ
ਮੈਨੂੰ ਕਿਹਦਾ ਮੁੰਡਾ ਆ?
ਬਦਲ ਦੇ।
ਹੈ ਮੈਨੂੰ ਤੇਰਾ ਹਾਲ ਦੇ ਲਾ, ਕੀ ਬਣਾ ਲਿਆ ਤੂੰ।
ਮੇਰਾ ਮੁੰਡਾ ਪਾਪਾ ਦਾ ਕਿ ਮੇਰਾ?
ਹੁਣੀ ਇਹਨੂੰ ਆ ਕੇ ਹਟੀ ਮੈਂ।
ਆ ਸੁਰਖੀ ਦੇ ਕਿੱਦਾਂ ਲਾਈ।
ਮੁੰਡਾ ਕਿਹਦਾ ਆ? ਮੁੰਡਾ ਕਿਹਦਾ ਐ? ਪੁੱਛੇ ਨੂੰ ਮੁੰਡਾ ਕਿਹਦਾ?
ਮੈਨੂੰ ਬੋਤਲ ਲਿਆ ਕੱਢ ਕੇ ਪਾਣੀ ਦੀ, ਜਾ ਇਹਨੂੰ ਜਾ ਪਾਣੀ ਦੀ ਬੋਤਲ ਲਿਆ।
ਮੈਨੂੰ ਮੁੰਡਾ ਕਿਹਦਾ?
ਮੰਮੀ ਬਹਿ ਜਾ, ਮੰਮੀ ਬਹਿ ਜਾ, ਮੰਮੀ ਬਹਿ ਜਾ, ਮੰਮੀ ਬਹਿ ਜਾ, ਬਹਿ ਜਾ, ਬਹਿ ਜਾ। ਉਹ ਆ ਗਿਆ। ਹਾਏ ਰੱਬਾ, ਬੜੀ ਚੀਜ਼ ਆ ਇਹ। ਮੰਮੀ ਬਹਿ ਜਾ, ਬਹਿ ਜਾ, ਮੰਮੀ ਬਹਿ ਜਾ, ਬਹਿ ਜਾ, ਬਹਿ ਜਾ।
ਚੱਲ ਮੈਂ ਬੈਠ ਜਾ,
ਦੇਖਿਆ ਏਦਾਂ ਪੰਗੇ ਲੈਂਦੇ।
ਮੰਮੀ, ਮੰਮੀ ਬਹਿ ਜਾ, ਮੰਮੀ ਨੂੰ ਉਠਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਮੈਂ ਬੈਠ ਜਾ,
ਹਾਂ ਤਾਂ
ਮੈਂ ਬੈਠੀ ਮੈਨੂੰ
ਮੈਂ ਬਹਿ ਜੂ, ਮੈਂ ਬਹਿ ਜੂ।
ਜਾ ਕੇ ਪਾਣੀ ਤਾਂ ਲਿਆ ਪੁੱਤ, ਬੋਤਲ ਇੱਕ ਪਾਣੀ ਦੀ ਲਿਆ। ਜਾ ਮੇਰਾ ਸੋਹਣਾ ਪੁੱਤ ਨਾ,
ਮੈਨੂੰ ਪਾਣੀ ਦੀ ਬੋਤਲ ਲੈ ਜਾ।
ਨੰਨੂ ਜਾ ਪਾਣੀ ਲੈ ਗਿਆ ਮੇਰੇ ਕੋਲ।
ਜਾ ਲਿਆ।
ਮੈਂ ਕਹਿੰਦੀ ਮੈਂ
ਭਾਈ ਮੈਂ ਦੇਖਦੀ ਕੁਲਫੀ ਵਾਲਾ ਆਉਂਦਾ ਤੇ ਪਾਣੀ ਲੈ ਕੇ ਆ।
ਮੰਮੀ ਦੇਖ ਭਾਈ ਆਂਦਾ ਕੁਲਫੀ ਵਾਲਾ। ਲਓ ਜੀ, ਸਬਜ਼ੀਆਂ ਥੋੜੀਆਂ ਰਹਿ ਗਈਆਂ, ਕੱਲ ਨਵੀਆਂ ਲੈ ਕੇ ਆਉਣੀਆਂ ਆ।
ਜਾਓ ਪਾਣੀ ਲੈ ਕੇ ਆ ਕੁਲਫੀ ਲੈ।
ਜਿਹੜੇ ਅੱਜ ਦਾ ਵਲੋਗ ਦੇਖਣ ਦੇ ਆ, ਕੱਲ੍ਹ ਨੂੰ ਆ ਸਕਦੇ ਆ, ਕੱਲ੍ਹ ਨੂੰ ਤਾਜ਼ੀ ਸਬਜ਼ੀ ਆ ਜਾਣੀ ਆ ਸਾਰੀ। ਇਹ ਕੱਲ੍ਹ ਦੀ ਆ ਤੇ ਅੱਜ ਆ ਨਵੀਂ ਆ ਜਾਣੀ।
ਇਹ ਲੈ ਕੇ ਜਾਵੇ ਸਾਡੀ ਡੋਲ
ਇਹਦਾ ਜਿਹੜਾ ਸਾਡਾ ਜਿਹੜਾ ਮਨਵੀਰ ਆ ਨਾ, ਇਹਦਾ ਟੀਚਾ ਕਿ ਇਧਰੋਂ ਜਿਹੜਾ ਗੋਲ ਗੱਪੇ ਵਾਲਾ ਲੰਘਣਾ ਤੇ ਕੁਲਫੀ ਵਾਲਾ ਲੰਘਣਾ, ਇਹਨੇ
ਇੱਧਰੋਂ ਗੋਲ ਇਹ ਦੋਨੇ ਨੇ ਘੇਰਨੇ, 10-10 ਰੁਪਈਏ ਖਰਚਾਉਣੇ ਨੇ।
ਦੋਨੋਂ ਘੇਰਨੇ ਆ ਇਹਨੇ।
ਅੱਗੇ ਹੋਕਾ ਦੇ ਕੇ ਤੁਰ
20 ਰੁਪਈਏ। ਆਹ ਦੇਖੋ, ਇਹਨੇ ਨੇਲ ਪਲਾਸ ਕਿੱਦਾਂ ਲਾਈ, ਪਲਾਸ, ਨੇਲ ਪਲਾਸ, ਨੇਲ ਪਾਲਿਸ਼,
ਨਹੀਂ
ਨੇਲ ਪਾਲਿਸ਼ ਨਹੀਂ ਲਾਈ, ਲਿਪਸਟਿਕ ਲਾਈ ਆ।
ਲਿਪਸਟਿਕ ਹੈ ਨਾ।
ਲਿਪਸਟਿਕ ਲਾਈ ਤੂੰ, ਲਿਪਸਟਿਕ ਲਾਈ, ਲਿਪਸਟਿਕ ਲਾਈ ਮੇਰੀ।
ਮੈਂ ਪਾਣੀ ਪੀ ਆਵਾਂ ਘੁੱਟ ਮੈਂ।
ਮੈਂ ਲਿਆਂਦਾ ਪਾਣੀ ਤੁਹਾਨੂੰ, ਲਿਆਵਾਂ ਪਾਣੀ?
ਜਾ ਲਿਆ, ਜਾ ਲਿਆ, ਗੁਲਾਬ ਵੀ ਲੈ ਨਾਲ।
ਲੈ ਕੇ ਆਇਆ ਮੈਂ। ਹੋਏ ਲੈ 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 ਲੈ, ਦੋਨੇ ਹੀ ਜਾਣੀਆਂ। ਦੇਖ ਲਓ, ਆਪਾਂ ਤਾਂ ਮਨਵੀਰ ਤੋਂ ਵਾਲ ਕਟਾਈ ਦੇ ਆ, ਕੱਟ ਦੇ।
ਨੰਨੂ ਕਿਤੇ ਬਾਲ ਇੰਨੇ ਸੋਹਣੇ ਕੱਟਦਾ ਆ ਬਾਓ।
ਹਾਂ, ਵਾਲ ਕੱਟਦਾ ਵਾਲ, ਓਏ ਓਏ, ਵਾਲ ਦਾ ਡਿਜ਼ਾਈਨ ਵੀ ਪਾਉਂਦਾ ਇਹ। ਓਏ ਓਏ ਓਏ, ਦਾੜੀ ਵੀ ਲਾਉਂਦਾ ਨਾਲ ਨਾਲ।
ਓਏ ਹੋਏ ਹੋਏ, ਲੈ ਤਾਂ ਨੰਨੂ ਕਿੱਦਾਂ ਬਾਲ ਕੱਟਣੇ ਆ?
ਕੱਟ ਦੋ ਸਾਰੇ ਵਾਲ, ਸਾਰੇ ਕੱਟ ਦੋ, ਉੱਪਰ ਹੀ ਵਾਲ ਕੱਟ ਦੋ, ਪਹਿਲਾਂ ਉੱਪਰ ਕੱਟ ਦੋ।
ਲੋਕ ਵੀ ਦਵਾਉਂਦਾ, ਲੋਕ ਵੀ।
Thank you. ਕਿੰਨੇ ਪੈਸੇ ਲੈਣੇ? 2 ਰੁਪਏ ਲੈਣੇ।
ਮੇਰੇ ਤੋਂ ਹੈਗੇ ਆ, ਮੇਰੇ ਤੋਂ ਹੈਗੇ ਆ, ਮੈਂ ਦੇ ਦਿੰਨੀ।
2 ਰੁਪਏ ਦੇ ਦੇਣੇ।
ਆ ਲਓ, ਆ ਲਓ।
ਆ ਲਓ 2 ਰੁਪਏ ਭਾਜੀ, ਆ ਲਓ 2 ਰੁਪਏ।
Thank you.
Thank you. ਹੈ ਚਲੋ ਜੀ, ਨਾਈ ਸਾਹਿਬ ਨਾਲੋਂ ਨਾਲ ਚੀਜ਼ੀ ਲੈਣ ਚੱਲ ਜਾਂਦੇ ਆ। ਚੱਲ ਆਇਆ ਆਪਾਂ ਕੱਟੀਏ ਫਿਰ ਖਰਬੂਜਾ ਤੇ ਫਿਰ ਕਰੀਏ ਕੰਮ ਕਰ।
ਚਲੋ ਵੀ।
ਇੱਧਰ ਆਇਆ ਛਾਵੇਂ।
ਮੈਨੂੰ ਧੁੱਪ ਪੈਣਾ ਪੁੱਤ ਚ।
ਦਾਦੀ ਲੈ ਕੇ ਉੱਪਰੋਂ ਦਾਦੀ ਲੈ ਕੇ ਦਾਦੀ ਪਾਈ ਮਾਰ ਹੈ ਨਹਾਉਣਾ ਆ।
ਵੇਖੋ ਨਹਾਉਣਾ ਇਹਨੂੰ, ਹੁਣ ਤਾਂ ਸ਼ਾਮਾਂ ਪੈ ਗਈਆਂ।
ਚੱਲ ਕੋਈ ਨਾ, ਲਾ ਦਿੰਦੇ ਆ, ਕੁਛ ਨਹੀਂ ਹੁੰਦਾ। ਮੈਂ ਲਾਉਂਦਾ ਪਤਾ ਪਾਣੀ ਭਰ ਦਿੰਦਾ। ਰੱਖਿਆ ਹੀ ਵਿੱਚ ਖਰਬੂਜਾ?
ਰੱਖਿਆ।
ਬਸ ਠੀਕ ਆ।
ਇਹਨੂੰ ਬੰਦ ਕਰ ਦੋ, ਇਹ ਮੱਖੀਆਂ ਆ ਗਈਆਂ ਨਾ, ਫੇਰ ਬੜਾ ਜੱਬ ਪੈਣਾ।
ਬਸ ਠੀਕ ਆ, ਠੀਕ ਆ।
ਠੰਡਾ ਹੋ ਗਿਆ ਨਾ।
ਆਇਆ ਆਇਆ।
ਆਜੋ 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 ਆਜੋ। ਦਹੀਂ ਰੱਖਿਆ ਉਹ ਬਸ ਹਿੱਲੇ ਨਾ। ਲੈ ਤਾਂ ਮੈਨੂੰ ਕੀ ਕੱਟਣ ਲੱਗੇ ਪਾਪਾ?
ਯਾਰ ਇਹ ਉਹ ਨਹੀਂ ਲੱਗਦਾ।
ਹਾਂ, ਪੱਕਾ ਨਹੀਂ ਲੱਗਦਾ, ਕੱਚਾ ਲੱਗਦਾ ਮੈਨੂੰ।
ਠੀਕ ਆ।
ਫੇਰ ਹੁਣ
ਠੀਕ ਆ, ਬਾਹਲਾ ਮਿੱਠਾ ਵੀ ਨਹੀਂ, ਬਾਹਲਾ ਫਿੱਕਾ ਵੀ ਨਹੀਂ। ਆ ਵਿੰਗੀ ਹੋ ਗਈ ਓਏ, ਕਰਦੀ ਵਿੰਗੀ ਹੋ ਗਈ ਆ। ਕਰਦਾ ਆਪਣੀ ਕਿੱਥੇ ਜੇ ਨਵੀਂ ਲੈਂਦੀ ਆਪਾਂ।
ਬਿੱਕੋ ਉਹ ਕਰਦੀ ਨਹੀਂ ਮਿਲਦੀ ਪਈ ਮੈਨੂੰ ਤਾਂ।
ਉਹ ਕਿੱਥੇ ਚਲ ਗਈ ਆ?
ਮੈਨੂੰ ਕੀ ਪਤਾ।
ਮਿੱਠਾ ਯਾਰ।
ਉਹ ਦੂਜੇ ਕੌਲੀ ਚ ਕੱਟੋ, ਉਹ ਉਹਦੇ ਕੋਲ ਆ ਨਿੱਕਾ ਜਿਹਾ।
ਕਿਹੜਾ?
ਉਹ ਜਿਹੜਾ ਵਿੱਚ ਪਿਆ ਉਹਦੇ ਟੋਕਰੀ ਚ। ਹਾਂ।
ਇਹ ਦਾਣਾ ਮੈਨੂੰ ਤਾਂ ਨਾ ਮਿੱਠਾ ਯਾਰ ਨਿਕਲਿਆ ਵਾ।
ਮੰਨੋ ਹੋ ਆ ਦੇ ਲਓ ਇਹਨਾਂ ਦੇ ਕੰਮ।
ਓਫੋ, ਚਲ ਸਫਾਈ ਕਰ ਲੈਂਦੇ। ਓਫੋ।
ਤੁਸੀਂ ਨਾ ਕਾਹਲੀ ਬਹੁਤ ਕਰਨ ਦਏ ਆ।
ਕਰਦਾ ਹੱਥ ਤੇ ਲੱਗਦੀ ਭਰਾਵਾ, ਸਵੇਰੇ ਲੱਗ ਗਈ ਮੇਰੇ।
ਧਿਆਨ ਨਾਲ ਲੈ, ਮੈਂ ਕੱਟ ਲਾਂ ਨਹੀਂ ਤਾਂ।
ਤੇਰੇ ਵੀ ਲੱਗ ਜਾਣੀ ਆ। ਕਰਦੇ ਨਹੀਂ ਸਹੀ ਹੈਗੀ ਇਹ ਯਾਰ, ਏਦਾਂ ਦੀ ਕਰਦਾ ਲੋ ਹੀ ਨਾ ਪਤਾ ਜਿਹੜੀਆਂ ਸਹੀ ਨਹੀਂ।
ਇਹ ਪਤਾ ਕਿ ਇਹਨਾਂ ਮਿਲੀ ਲੈਟਰ ਨੂੰ।
ਲੈਟਰ ਵਰਗੀ ਆਵੇ ਅਗਲੀ।
ਤਿੱਖੀ।
ਕਿਹੜੇ ਲੈਟਰ ਨਾਲ ਮਿਲੀ?
ਹਾਂ, ਲੈਟਰ ਜਿਹੜਾ ਆਪਣਾ।
ਇਹਦੇ ਨਾਲ ਮਿਲੀ ਕਰਦਾ।
ਲੈ, ਇਹਨਾਂ ਨਾਲ ਮਿਲਦੀਆਂ ਹੀ ਆ।
ਇਹਨਾਂ ਕੀ ਮੇਲ ਕਰਦਾ ਦਾ?
ਇਹਨਾਂ ਨਾਲ ਕਰਦਾ ਵੀ ਕੋਈ ਮਿਲਦੀਆਂ ਮਿਲਦੀਆਂ ਆ।
ਉਹ ਤਾਂ ਠੀਕ ਆ, ਮੇਲ ਕੀ ਆ?
ਮੇਲ ਮੈਨੂੰ ਨਹੀਂ ਪਤਾ ਕੀ ਆ।
ਹੁਣ ਜਿੱਦਾਂ ਹੁਣ ਕਹਿ ਦਈਏ ਵੀ ਧੂਫ ਦੀ ਡੱਬੀ ਮਿਲਦੀ ਉਹਨਾਂ, ਧੂਫ ਦੀ ਧੂਫ ਹੁੰਦੀ ਧੂਫ, ਉਹਨਾਂ ਡੱਬੀ ਮਿਲ ਜਾਂਦੀ।
ਪਰ ਹੁਣ ਧੂਫ ਨਹੀਂ ਮਿਲਦੀ ਨਾ, ਧੂਫ ਨਾਲ ਡੱਬੀ ਨਹੀਂ ਮਿਲਦੀ।
ਮਿਲਦੀ ਕਿਉਂ ਨਹੀਂ? ਵੱਡੀਆਂ ਧੂਫਾਂ ਲਓ ਜਾਂ ਤੁਸੀਂ ਲੈਣੀ 10 ਰੁਪਏ ਵਾਲੀ।
ਕਿਉਂ, ਆ 10 ਰੁਪਏ ਵਾਲੀ ਆ?
ਕਿਹੜੀ?
ਇੱਕ ਮਿੰਟ ਰੁਕਿਓ। ਆਹਾ।
ਨਹੀਂ, ਇਹ ਤਾਂ 200 ਵਾਲੀ ਆ।
ਫੇਰ?
ਇਹ ਕਿਹੜਾ 99 ਰੁਪਏ ਦੀ ਹੈ। ਤੇ ਮੈਂ ਦੀਦੀ ਨੇ ਲਿਆਂਦੀ ਉੱਥੋਂ ਮੈਟਰੋ ਤੋਂ।
ਮਾਤੜੋ ਚੋਂ ਲਾਂਦੀ ਆ ਇਹਨਾਂ ਨੇ ਦੋਨੋਂ ਜਾਣਿਆਂ ਨੇ।
ਚੱਕ ਤਾਂ ਮਨਵੀਰ ਨੂੰ ਪੈਪ ਵੀ ਲਾ ਦੇ।
ਮਨਵੀਰ ਬਹੁਤ ਜ਼ਿਆਦਾ ਤੰਗ ਆ ਯਾਰ ਕਰਦਾ।
ਅੱਧਾ ਕਰ ਦਿਆਂ ਨਾ ਮਨਵੀਰ ਨੂੰ, ਪਾਣੀ ਘੱਟ ਭਰ ਦਿਆਂਗੇ, ਜ਼ਿਆਦਾ ਨਾ ਭਰਾਂਗੇ।
ਮੈਂ ਇਹ ਕਹਿੰਦੀ ਵੀ ਹੋਰ ਤੇ ਸ਼ਾਮਾਂ ਤਾਂ ਪੈਣ ਲੱਗੀਆਂ ਆ।
ਹਾਂ, ਫੇਰ ਕੀ ਹੋ ਗਿਆ? ਨਹੀਂ ਨਹਾਉਣਾ ਆ ਤੂੰ? ਹਾਂ ਪੁੱਤ, ਕੀ ਕਰਦਾ ਪਿਆ ਹੈ?
ਪੈਸੇ ਵਿੱਚ ਵਗ ਗਏ।
ਕੱਢ ਲਾ ਫੇ।
ਪੈਸੇ ਤੁਹਾਡੀ ਜੇਬ 'ਚ ਨਹੀਂ ਫਸਾਤੇ ਉਹਦੇ।
ਚੱਲ
ਉਹ ਵੀ ਕੱਟ ਲੈਣਾ ਸੀ ਦੂਜਾ ਵੀ।
ਇੱਕ
ਠੀਕ ਆ ਨਮ, ਠੀਕ ਆ।
ਇਹ ਵੀ ਕੱਟ ਲੈਂਦੇ ਆ। ਸਹੀ ਨਹੀਂ ਕਰਦਾ ਵਾਲੀ ਪ੍ਰੀਤ, ਨਿਆਣੇ ਨੂੰ ਨਾ ਫੜਾ ਦੀ ਕਿਤੇ ਭੁੱਲ ਕੇ ਵੀ। ਆਹ ਚੱਲਦੀ ਨਹੀਂ ਪਈ, ਜੇ ਚੱਲਦੀ ਹੌਲੀ ਚੱਲਦੀ ਨਹੀਂ, ਤੇਜ਼ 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 ਜਦੋਂ ਚਲਾਈਏ ਫਿਰ ਇੱਕਦਮ ਗਟਰ ਵਾਂਗੂ ਚੱਲਦੀ ਆ।
ਇਹਨੂੰ ਲੁਕੋ ਕੇ ਰੱਖ ਦਿਓ ਉੱਪਰ।
ਸਵੇਰੇ ਅੱਧੀ ਹੱਥ ਤੇ ਵੱਜ ਗਈ ਮੇਰੇ।
ਧਿਆਨ ਨਾ ਹੁਣ ਨਾ ਕਿਤੇ ਵੱਜ ਜੇ। ਇੱਕ ਤਾਂ ਇਹਦੇ ਪੈਸੇ ਡਿੱਗਦੇ ਰਹਿੰਦੇ ਆ ਹਰ ਟਾਈਮ। ਮੇਰੇ ਨਮਕ ਲੱਗ ਗਿਆ ਅੱਜ ਵੀ ਇੱਥੇ। ਨਮਕ ਵੀ ਲੱਗਿਆ ਤੇ ਸਰਫ ਵੀ ਲੱਗੀ ਕੱਪੜੇ ਧੋਂਦੀ ਦੇ।
ਮੇਰੇ ਲੂਣ ਲੱਗ ਗਿਆ ਤੇ ਹੁਣੀ ਇੱਥੇ ਜ਼ਖਮ ਤੇ
ਆਹ ਦੇਖ ਲਓ ਜੀ ਇਹਨਾਂ ਦੇ ਖਲਾਰਾ, ਇਸ ਕਰਕੇ ਆਉਂਦੀਆਂ ਮੱਖੀਆਂ। ਇੱਥੇ ਨਹੀਂ ਆਉਣੀਆਂ ਨਾ।
ਵਰਦਾਨ ਮਿਲਿਆ ਮੱਖੀਆਂ ਨੂੰ ਮੇਰੇ ਤਾਂ ਨਹੀਂ।
ਹੱਥ ਧੋ ਲਓ। ਪੈਸੇ ਉਹਦੇ ਚ। ਕਿੱਦਾਂ, ਠੀਕ ਆ?
ਕਿਆ ਕਰ ਲਵਾਂ?
ਚੱਲ ਆ ਜਾਓ ਬਾਹਰ ਫੇ, ਬਾਹਰ ਜਾ ਕੇ ਚੈੱਕ ਕਰੋ।
ਬਸ।
ਬੁਖਾਰ ਚੈੱਕ ਹੁੰਦਾ।
ਬਾਕੀ ਹੁਣ ਸਾਨੂੰ ਦੱਸਿਓ ਕਿ ਜਿੱਦਾਂ ਉਹਨੇ ਉਹ ਪੈ ਗਈ ਆ।
ਕਿੱਥੇ ਲੱਗੀ ਡਾਕਟਰ
100 ਬੁਖਾਰ।
ਜਿਹੜਾ ਹੁਣ ਪਿਆ ਸੀ?
ਅਸੀਂ ਤਾਂ ਗੁਰਦੁਆਰੇ ਗਏ।
ਉਹ ਲੈਣੀ ਆ। ਜਿੱਦਣ ਮੈਂ ਫੇਰ ਆਈ ਨਾ, ਜਿੱਦਣ ਮੈਂ ਫੇਰ
ਹਾਂ, ਲੈ ਕੇ ਫੇਰ ਕਹਿੰਦਾ
ਹੈ ਨਹੀਂ ਹੁਣ ਪੁੱਤ, ਹੈ ਨਹੀਂ ਹੁਣ।
ਆਈ, ਜਿੱਦਣ ਮੈਂ ਫੇਰ ਆਈ ਨਾ, ਉੱਦਣ ਮੈਂ ਜਾਜ਼ਮੀ ਲੈ ਕੇ ਆਉਂਗੀ।
ਟੋਫੀਆਂ ਤਾਂ ਲਿਆ ਦਿੰਦਾ ਮੈਂ। ਕੇਲੇ ਪੀਲੀਆਂ ਖਾਣੀਆਂ, ਕੇਲੀਆਂ ਕਿੱਥੇ ਖਾਣੀਆਂ?
ਹਾਂ, ਖਾਈ ਕਹਿੰਦਾ ਇੱਕ ਮੇਰੀ ਰੱਖੀ ਆ।
ਬਸ ਕਰ ਹੁਣ, ਬਸ ਕਰ, ਬਸ ਕਰ।
ਗੱਡੀ ਕਰਕੇ ਆਈ।
ਇਹ ਮੇਰੇ ਕਰਮਾਂ ਦੀਆਂ ਪਈਆਂ ਸੀਗੀਆਂ ਹੈ।
ਕੀੜੇ ਲੱਗਦੇ ਆ।
ਆ ਜਾਓ ਤਾਂ ਕੋਈ ਸਪੈਸ਼ਲ ਥੋੜੀ ਅੰਦਰ ਪਾ ਕੇ ਲਿਆਂਦੀਆਂ ਸੀਗੀਆਂ। ਜਿੱਦਾਂ ਸੂਹੇ ਗਈ ਤਾਂ ਉੱਥੇ ਵੀ ਬੱਚੇ ਸੀਗੇ ਨਾ, ਦੋਧੀਆਂ ਵਾਲੇ ਛੋਟੇ ਜਿਹੇ।
ਉਹ ਨਿਆਣਿਆਂ ਨੂੰ ਉੱਥੇ ਵੀ ਨਿਆਣੇ ਸੀ ਤਾਂ ਉਹਨਾਂ ਨੂੰ ਦਿੱਤੀਆਂ ਤੇ ਇਹ ਫਿਰ।
ਕਿਹਦੀ? ਹਾਂ ਬੁੜੀ। ਅੱਛਾ।
ਆਂਟੀ ਜੀ ਹੁਣੀ ਆਏ ਸੀਗੇ। ਕਿੱਥੋਂ ਆਏ ਆਂਟੀ ਜੀ ਤੁਸੀਂ? ਭੁੰਡੀਆਂ ਤੋਂ ਆਏ ਹੋਏ ਆ ਤੇ ਇਹਨਾਂ ਨੇ ਆਪਣਾ ਚੈਨਲ ਬਣਾਇਆ ਹੋਇਆ ਆ। ਆਪਣੇ ਚੈਨਲ ਦਾ ਨਾਮ ਬੋਲ ਦਿਓ।
ਸਰਬ ਸਾਂਝੀ ਗੁਰਬਾਣੀ, ਸੁਰਿੰਦਰ ਕੌਰ, ਸਰਬ ਸਾਂਝੀ ਗੁਰਬਾਣੀ ਵਾਸਤੇ ਲਿਆ ਹੋਈ।
ਜਿੰਨਾ ਤੁਸੀਂ ਸਰਚ ਕਰੋਗੇ ਤੁਹਾਡੇ ਲਈ ਓਨਾ ਹੀ ਵਧੀਆ ਹੋਊਗਾ। Thank you so much ਜੇ ਤੁਸੀਂ ਸਰਚ ਕਰੋਗੇ। ਤੇ ਇਹਨਾਂ ਦਾ ਜਿਹੜਾ ਆਈਡੀਆ ਤੁਸੀਂ ਆਪਣੀ ਦਿਖਾ ਹੀ ਦਿਓ। ਆਂਟੀ ਜੀ ਨੇ ਧਾਰਮਿਕ ਹੀ ਸ਼ਬਦ ਗਾਏ ਹੋਏ ਆ, ਬਹੁਤ ਹੀ ਪਿਆਰੇ ਆ ਤੇ ਬਹੁਤ ਵਧੀਆ ਲੱਗਾ। ਤੇ ਆਂਟੀ ਜੀ ਨੇ ਸਾਨੂੰ ਮਿਲਣ ਆਏ ਹੋਏ ਸੀਗੇ। ਇੱਕ ਇਹਨਾਂ ਨੇ ਆਣਾ ਵੀ ਸੀਗਾ ਮਿਲਣ ਲਈ ਤੇ ਇੱਕ ਇਹਨਾਂ ਨੇ ਆਪਣਾ ਬਲੌਗ ਦਾ ਆ ਦੇਖੋ ਆ ਇਹਨਾਂ ਦੀ ਆਈਡੀ ਆ ਤੇ ਤੁਸੀਂ ਸਾਰੇ ਜਾਣੇ ਇਹਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਤੇ ਹੋਰ ਸੁਣਾਓ ਆਂਟੀ, ਤੁਸੀਂ ਠੀਕ ਹੋ?
ਹਾਂ, ਵਧੀਆ ਬਸ।
ਸਿਹਤਾਂ ਕਿਵੇਂ ਆ?
ਹਾਂ, ਬਸ ਬਹੁਤ ਵਧੀਆ। ਸਾਨੂੰ ਤੁਹਾਡੇ ਕੋਲ ਆ ਕੇ ਬਹੁਤ ਵਧੀਆ ਲੱਗਾ, ਤੁਹਾਨੂੰ ਮਿਲ ਕੇ ਅਸੀਂ ਬੜੇ ਖੁਸ਼ ਹੋਏ ਹਾਂ।
Thank you. ਹਾਂਜੀ,
ਮੈਂ ਕਿਹਾ ਵੀ ਬੁਲਾ ਕੇ ਮਿਲਦੀ ਆ ਵੀ ਅੱਗੇ ਵੀ ਜਾਣਾ ਵੀ ਜਦੋਂ ਉੱਥੇ ਆ ਜਾਓ ਤੁਸੀਂ ਤੇ ਫਿਰ ਅਸੀਂ ਵਿਕਰਮ ਭਾਜੀ ਉਹਨਾਂ ਦੇ ਬੜੇ ਧੰਨਵਾਦੀ ਹਾਂ ਕਿ ਸਾਨੂੰ ਇਹਨਾਂ ਨੇ ਚੈਨਲ ਬਾਰੇ ਸਾਨੂੰ ਬਹੁਤ ਵਧੀਆ ਨੌਲੇਜ ਦਿੱਤੀ ਆ
ਅੱਛਾ ਜੀ।
ਹਾਂ,
ਤੇ ਮਾਲਕ ਇਹਨਾਂ ਨੂੰ ਤਰੱਕੀ ਵਾਧੂ ਦੇਵੇ ਤੇ ਸਾਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ ਜੀ। ਅਸੀਂ ਗੁਰਬਾਣੀ ਦੇ ਨਾਲ ਜੁੜੇ ਹੋਏ ਹਾਂ ਤੇ ਸਭ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ ਹਾਂਜੀ।
ਤੇ ਸਾਰੇ ਗੁਰਬਾਣੀ ਸੁਣੋ, ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰੋ।
ਹਾਂ,
ਹਾਂ।
ਹਾਂ, ਤੇ ਵੱਧ ਤੋਂ ਵੱਧ ਕਮੈਂਟ ਸ਼ੇਅਰ ਕਰੋ।
ਵੱਧ ਕਮੈਂਟ ਸ਼ੇਅਰ ਕਰੋ ਜੀ ਤੇ ਸਾਰਿਆਂ ਦਾ ਧੰਨਵਾਦੀ ਹਾਂ।
ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ।
ਦੱਸੋ ਆਪਣਾ, ਤੁਸੀਂ ਆਪਣਾ ਦੱਸੋ।
ਮੈਂ ਤਾਂ ਸਵੇਰ ਦੀ ਉੱਠ ਆਪਣਾ ਜਿਹੜਾ ਕੰਮ ਕਰਨ ਵਾਲਾ ਸੀ ਉਹ ਲੱਗੀ ਹੋਈ ਸੀ ਕਰਨ।
ਹਾਂ, ਰਾਤ ਹਨੇਰੀ ਬਹੁਤ ਹੋ ਗਈ ਆ।
ਬਹੁਤ ਜ਼ਿਆਦਾ।
ਬਹੁਤ ਹਨੇਰੀ ਰਾਤ, ਸਾਰੀ ਲਾਈਟ ਨਹੀਂ ਆਈ ਤੇ ਮੈਂ ਸਾਰੀ ਰਾਤ ਜਿਹਨੂੰ ਕਹਿੰਦੇ ਨੇ ਇੱਕ ਮਿੰਟ ਸੌਂ ਕੇ ਨਹੀਂ ਦੇਖਿਆ।
ਲੈ ਗਏ ਸੁੱਤੀ
8 ਵਜੇ ਦੀ ਹਨੇਰੀ ਆਈ ਹੋਈ ਸੀਗੀ।
ਆ ਸਵੇਰੇ ਸਵੇਰੇ ਵੀ ਨਹੀਂ ਆਈ, ਸਵੇਰੇ ਵੀ ਜਦੋਂ
ਸਵੇਰੇ ਨੀਂਦ ਆਉਣ ਲੱਗੀ ਆ। ਤੇ ਉਹ ਸੀਟੀ ਜਿਹੀ ਮਾਰ ਗਿਆ।
ਕੌਣ ਇਨਵਰਟਰ ਆ, ਉਹ ਇਨਵਰਟਰ ਨਹੀਂ ਚੱਲਿਆ ਹੈਗਾ।
8 ਵਜੇ
ਹਨੇਰੀ ਨਾਲ ਗੰਦ ਹੀ ਬੜਾ ਪੈਂਦਾ ਤੇ ਕਰੇ ਵੀ ਬੰਦਾ ਕੀ ਕਰੇ।
ਬਹੁਤ ਬਹੁਤ। ਇੱਕ ਸਾਡੇ ਇੱਧਰ ਆਹ ਸੀਗੀ ਆਪਣੇ ਕੱਲ ਤੂੜੀ ਨੂੰ ਅੱਗ ਲਾਈ ਹੋਈ ਸੀਗੀ ਨਾ, ਤੇ ਉਹਦਾ ਕਰਕੇ ਵੀ ਸਾਡੇ ਹੋ
ਹਾਂ,
ਸਾਡੇ ਵੀ ਬਹੁਤ ਸੀਗੀ ਕੱਲ,
ਗਿਆ ਸਾਰਾ।
ਰਾਤ ਉੱਡ ਉੱਡ ਕੇ ਸਾਰੀ ਅੰਦਰਾਂ ਨੂੰ ਹੀ ਆਉਂਦੀ ਆ।
ਬਹੁਤ ਜ਼ਿਆਦਾ ਸੀਗੀ।
ਅੰਦਰ ਆਉਂਦੀ ਆ।
ਹਾਂ, ਉਹ ਤਾਂ ਆਮ ਜੀ ਬਹੁਤ ਹੁੰਦੀ ਹੈ ਨਾ, ਅੱਗ ਉੱਗ ਲੱਗ ਜਾਂਦੀ ਆ,
ਹਾਂਜੀ ਹਾਂਜੀ ਹਾਂਜੀ।
ਤੂੜੀ ਬਣਦੀ ਸੀਗੀ ਕੱਲ ਨਾਲੇ, ਤੂੜੀ ਵੀ ਬਣਾਉਂਦੇ ਸੀਗੇ ਤੇ ਉਹਦੇ ਨਾਲ ਵੀ ਬਹੁਤ ਹਨੇਰੀ ਚੜੀ ਹੋਈ ਸੀਗੀ ਰਾਤ ਬਹੁਤ।
ਉਹਦਾ ਕਰਕੇ ਆਉਂਦੀ ਆ। ਆਹ ਲੈ ਲਓ ਇੱਧਰ ਇਹਦਾ ਕੰਮ। ਹਨੇਰੀ ਦੇਖੋ ਤਾਂ ਕਿੱਦਾਂ, ਮੈਂ ਤਾਂ ਬਾਹਰ ਲਈ ਪੈਂਦੀ
ਹਾਂ
ਸਵੇਰ ਦੇ ਉੱਠ ਕੇ
ਪੈ
ਹਾਂ,
4-5 ਵਜੇ ਉੱਠ ਕੇ ਸਫਾਈ ਲੱਗੇ ਹੋਣ ਕਰਨ।
ਮਸਤ ਹੋਇਆ ਪਿਆ ਆ। ਸਫਾਈਆਂ ਵੀ ਬਹੁਤ ਕਰਨੀਆਂ ਪੈਂਦੀਆਂ।
ਹੋਰ।
ਮੈਂ ਇੱਥੋਂ ਝਾੜੂ ਕੱਢ ਕੇ ਹੀ ਹਟੀ ਸੀ।
ਫਿਰ ਕਹਿੰਦੇ ਕੰਮ ਭਾਵੇਂ ਆ ਕੇ ਕਰ ਲਈ, ਚੱਲ ਵੀ ਕਿਤੇ ਇੱਧਰ ਉੱਧਰ ਨਾ ਚੱਲ ਜਾਣਾ। ਮੈਂ ਕਿਹਾ ਜਾਣਾ ਤਾਂ ਨਹੀਂ ਕਿਤੇ ਨਹੀਂ ਆ।
ਨਹੀਂ ਨਹੀਂ, ਹੁਣ ਨਹੀਂ ਆਪਾਂ ਕਿਤੇ।
ਕਹਿੰਦੇ ਅੱਜ ਫੇਰ ਬੁਲਾ ਲਿਆ। ਮੈਂ ਕਿਹਾ ਕੋਈ ਨਾ ਕੋਈ ਤੇ ਇੱਥੇ ਹੋਊਗਾ ਹੀ।
ਆਹੋ, ਅੱਧੀ ਕੀ ਆ ਆਪਾਂ ਮੈਂ ਆਪਦਾ ਲੱਗੀ ਤਾਂ ਬਾਹਰ ਹੀ ਮਿਲ ਗਏ ਸਾਨੂੰ।
ਚਲੋ ਸਹੀ। ਮਾਤਾ ਲੈ ਕੇ ਮਿਲ ਗਏ। ਅਸੀਂ ਬਹੁਤ ਗਈਆਂ।
ਹਾਂਜੀ
ਮਾਤਾ ਤਾਂ ਸਾਨੂੰ ਬਾਹਰ ਹੀ ਮਿਲ ਗਏ। ਮੈਂ ਕਿਹਾ ਬਹੁਤ ਚੰਗਾ ਲੱਗਿਆ ਕਿ ਮੈਂ ਮਿਲ ਗਏ, ਮੈਂ ਕਿਹਾ ਦਰਵਾਜ਼ਾ ਵਜਾਉਣਾ ਸੀਗਾ।
ਹਾਂਜੀ ਹਾਂਜੀ।
ਇੱਕ ਫੋਨ ਨੰਬਰ ਤੋਂ ਬਿਨਾਂ ਮੁਸ਼ਕਲ ਆਉਣੀ ਸੀ ਵੀ ਫੋਨ ਨੰਬਰ ਨਹੀਂ ਹੈਗਾ ਕੋਈ।
ਹਾਂ, ਮੈਂ ਤਾਂ ਮਨ ਖੁਸ਼ ਹੋ ਗਿਆ, ਮੈਂ ਕਿਹਾ ਮਾਤਾ ਤਾਂ ਮਿਲ ਗਏ।
ਫੋਨ ਨੰਬਰ ਹੋਵੇ ਤਾਂ ਫਿਰ ਬੰਦਾ ਪਤਾ ਕਰ ਸਕਦਾ।
ਮੁੰਡਾ ਪਿੰਡ ਦਾ ਹੀ ਆਟੋ ਵਾਲਾ ਜਿਹੜਾ ਆ, ਉਹ ਹੁਣ ਗੇੜਾ ਲੈ ਕੇ ਚਲ ਗਿਆ।
ਹਾਂਜੀ।
ਮੈਂ ਕਿਹਾ ਜਾ, ਸਾਨੂੰ ਘੜੀ ਲੱਗ ਜਾਣੀ ਇੱਥੇ।
ਠੀਕ ਹੈ, ਠੀਕ ਆ, ਉਹ ਲੱਗ ਜਾਂਦਾ ਆਇਆ ਸੀ ਪਰ ਦੇਖਿਆ, ਮੈਂ ਦੇਖਿਆ ਬਾਹਰ ਹੈ ਨਹੀਂ ਸੀਗੇ, ਚਲੇ ਗਏ।
ਉਹ ਮੈਂ ਕਿਹਾ, ਉਹ ਕਹਿੰਦਾ ਮੈਂ ਆਉਣਾ, ਇੱਕ ਮਰੀਜ਼ ਛੱਡ ਕੇ ਹਸਪੀਟਲ। ਮੈਂ ਕਿਹਾ ਚੱਲ ਆ ਜਾਈਂ ਫਿਰ। ਨਾਲੇ ਪਤਾ ਕੀ, ਜੇ ਤੁਸੀਂ ਭਾਵੇਂ ਬਲੌਗ ਬਣਾਉਂਦੇ ਆ, ਵਧੀਆ ਲੱਗਦਾ, ਟਾਈਮ ਪਾਸ ਹੋ ਜਾਂਦਾ, ਨਾ ਕਿਸੇ ਕੋਲ ਬੈਠੀਏ, ਨਾ ਕਿਸੇ ਦੀ ਗੱਲ ਕਰੀਏ, ਨਾ ਸੁਣੀਏ, ਆਰਾਮ ਨਾਲ।
ਹਾਂ। ਸਹੀ ਗੱਲ ਆ। ਹਾਂ।
ਅਸੀਂ ਇੱਧਰ ਆ ਸ਼ਬਦਾਂ ਵਾਲੇ ਆ, ਸਾਰੀ
ਹਾਂਜੀ। ਸਾਰਾ ਦਿਨ ਆਪਣੇ ਕੰਮ
ਸਾਰਾ ਦਿਨ ਕਿਸੇ ਕੋ ਵਾਧੂ ਜਾਣਾ ਹੁੰਦਾ, ਟਾਈਮ ਹੀ ਨਹੀਂ ਹੁੰਦਾ ਫਿਰ।
ਦਿਹਾੜੀ ਅਸੀਂ ਇੱਥੇ ਹੀ ਰਹੀਦਾ।
ਕੰਮ ਹੀ ਮੱਤ ਜੋ ਆਪਣੇ ਹਾਂ।
ਆਪਣਾ ਜਦ ਸੁਣਦੇ ਰਹੀਦਾ ਜਾਂ ਇਹਦੇ ਸੰਬੰਧੀ ਕੁਛ ਨਾ ਕੁਛ ਮੈਂ ਸਰਚ ਕਰਦੀ ਰਹਿੰਦੀ ਸਾਰਾ ਦਿਨ, ਦੇਖਦੇ ਰਹੀਦਾ ਆ।
ਹਾਂ, ਚਲੋ ਜੇ ਆਪਾਂ ਦੇਖੀ ਜਾਵਾਂ, ਦੇਖੋ ਕੁਛ ਨਾ ਕੁਛ ਵਿੱਚੋਂ ਮਿਲਦਾ ਹੀ ਆ।
ਏਦਾਂ ਨਾ ਸਾਨੂੰ ਚਾਅ ਹੁੰਦਾ ਵੀ ਅਸੀਂ ਨਵੇਂ ਤੋਂ ਨਵੇਂ ਸ਼ਬਦ ਲੱਭੀਏ, ਨਵੇਂ ਤੋਂ
ਮਿਲਦਾ ਹੀ ਆ, ਹਾਂ, ਮਿਲਦਾ ਹੀ ਆ।
ਹਾਂਜੀ।
ਨਵੇਂ ਲਿਖ, ਇਹ ਵੀ ਲਿਖਦੇ ਰਹਿੰਦੇ, ਮੈਂ ਵੀ ਲਿਖਦੀ ਰਹਿੰਦੀ ਆ।
ਠੀਕ ਆ।
ਫਿਰ ਨਿਆਣੇ ਸਾਡੇ ਸਕੂਲੋਂ ਆਉਂਦੇ 2 ਵਜੇ ਛੁੱਟੀ।
ਪ੍ਰਭਾਤ ਫੇਰੀਆਂ ਤੇ ਨਾ ਬੀਬੀਆਂ ਸਵੇਰ ਨੂੰ ਜਦੋਂ ਜਾਂਦੀਆਂ, ਬੜਾ ਵਧੀਆ ਵੀ ਲੱਗਦਾ ਜਦੋਂ ਗਾਉਂਦੀਆਂ। ਮੈਂ ਕਿਹਾ ਹਾਏ, ਮੈਨੂੰ ਇਹਦਾ ਚਾਹੀਦਾ।
ਅਸੀਂ ਸ਼ਾਰਟ ਪਾਏ ਹੋਏ ਪ੍ਰਭਾਤ ਫੇਰੀਆਂ ਦੇ।
ਇੱਥੋਂ ਦੀ ਇੱਥੇ ਨੰਗਲ ਚ ਬਾਜਾ ਬਹੁਤ ਆਉਂਦੀਆਂ ਨੇ ਸਾਨੂੰ ਜਦੋਂ ਪ੍ਰਭਾਤ ਫੇਰੀਆਂ ਸੀ।
ਹੁਣ ਹਾਂ ਹਾਂ ਹਾਂ, ਇਹਦਾ ਤੁਹਾਨੂੰ ਪਾਰਕਿੰਗ ਬਥੇਰਾ ਹੁੰਦਾ, ਪਰ ਤੁਹਾਨੂੰ ਦੂਰ ਪੈ ਜਾਂਦਾ ਨਾ।
ਰਵਿਦਾਸ ਮਹਾਰਾਜ ਦੀਆਂ। ਉਦੋਂ ਤੇ ਮੈਂ ਹੁਣ ਪਾਰਕਿੰਗ
ਹਾਂ, ਹੁਣ ਤਾਂ ਆਹ ਗੁਰੂ ਅਰਜਨ ਦੇਵ ਦੇ ਸ਼ਹੀਦੀ ਦਿਹਾੜੇ ਚੱਲਦੇ ਆ।
ਹਾਂ। ਹਾਂਜੀ, ਹੁਣ ਚੱਲਣੇ, ਹਾਂਜੀ, ਹੁਣ ਚੱਲਦੇ ਆ।
ਹੁਣ ਤਾਂ 20 ਤਰੀਕ ਨੂੰ ਨਾ, 20 ਦਾ ਹੀ ਹੈ।
ਹਾਂ, 30 ਦਾ।
30।
ਇਹ ਵੀ ਤੁਸੀਂ ਪ੍ਰੋਗਰਾਮ ਕਰਦੇ ਹੋ?
30 ਦਾ। ਸੋ ਅਸੀਂ ਇਹ ਕਰਦੇ ਨਾ ਸੁਖਮਨੀ ਸਾਹਿਬ ਦੇ ਪਾਠ ਵੀ, ਬੀਬੀਆਂ ਦਾ ਜਥਾ ਬਣਿਆ ਆ, ਘਰਾਂ 'ਚ ਵੀ ਕਰਦੀਆਂ ਆ, ਗੁਰਦੁਆਰੇ ਵੀ ਕਰਦੀਆਂ ਆ।
ਠੀਕ ਆ। ਠੀਕ ਹੈ।
ਹੁਣ ਕਿਸੇ ਦੇ ਘਰ ਅਸੀਂ ਕੀਤਾ ਸੀਗਾ ਪਿਛਲੇ ਹਫ਼ਤੇ, ਤੇ ਫਿਰ ਅਸੀਂ ਉੱਥੇ ਵੀ ਸ਼ਬਦ ਬੋਲੇ, ਅਸੀਂ ਉਹ ਵੀ ਪਾਏ।
ਠੀਕ ਹੈ। ਹਾਂਜੀ। ਲੈ
ਸਾਨੂੰ ਉਹ ਵਧੀਆ ਲੱਗਦਾ ਜਦੋਂ ਅਸੀਂ ਸੰਗਤ ਦੇ ਵਿੱਚ ਨਾ
ਹਾਂ, ਤੇ ਗੁਰਬਾਣੀ ਵੀ ਥੋੜੀ
ਵਧੀਆ
ਕਰਦੇ ਆ।
ਬੋਲ ਕੇ ਪਾਈ, ਗੁਰਬਾਣੀ ਥੋੜੀ ਚਾਰ
ਕਰਦੇ
ਹਾਂਜੀ।
ਪੰਜ ਅਸ਼ਟਪਦੀਆਂ ਬੋਲ ਕੇ ਪਾਈਆਂ, ਐਂਡ ਦਾ ਵੀ ਬੋਲ ਕੇ ਪਾਇਆ।
ਹਾਂਜੀ।
ਸਭ ਬਹੁਤ ਵਧੀਆ ਲੱਗਿਆ ਸਾਨੂੰ ਵੀ।
ਪਾਠ ਕਰਦੀ ਹਾਂ ਮੈਂ ਗੁਰਦੁਆਰੇ।
ਹਾਂਜੀ।
ਨਹੀਂ ਚਾਹੀਦਾ ਮਹਾਰਾਜ ਦੇ ਲੜ ਲੱਗਣਾ ਕਿਤੇ ਮਾੜੀ
ਸਾਰਿਆਂ ਦਾ ਇਹ ਵੀ ਤੁਸੀਂ ਬੜਾ ਵਧੀਆ ਕਰਿਆ।
ਹਾਂਜੀ।
ਗੱਲ ਨਹੀਂ, ਬਹੁਤ ਵਧੀਆ
ਹਾਂ।
ਪਾਠ ਕਰਦੇ ਮੈਨੂੰ ਤਾਂ ਹੋ ਗਏ 25-26 ਸਾਲ।
ਗੱਲ ਆ। ਲੈ ਤਾਂ।
ਉਹਦਾ ਸ਼ਾਮ ਦਾ ਟਾਈਮ ਹੀ ਜ਼ਿਆਦਾ ਆ, ਸਵੇਰ ਨੂੰ ਤਾਂ ਚਲੋ ਕਿਸੇ ਟਾਈਮ ਨਹੀਂ ਨਿਕਲਦਾ, ਸ਼ਾਮ ਦਾ ਟਾਈਮ ਆਪਣਾ ਪੱਕਾ ਹੀ ਆ।
ਹਾਂਜੀ। ਮਹਾਰਾਜ ਦਾ ਨਾਂ ਹੀ ਨਾਲ ਜਾਣਾ ਹੈ, ਹੋਰ ਜੋ ਮਰਜ਼ੀ
ਹੋਰ
ਅਸੀਂ ਵੀ ਸਾਰਾ ਦਿਨ ਘਰ ਕੰਮ ਕਰਦੇ,
ਕੁਛ ਨਹੀਂ ਜਾਣਾ।
ਅਸੀਂ ਓਦਾਂ ਵੀ ਧਾਰਮਿਕ ਯਾਤਰਾ ਵੀ ਬਥੇਰੀ ਅਸੀਂ ਕਰਦੀਆਂ ਰਹਿੰਦੀਆਂ ਆ।
ਸਵੇਰੇ ਸ਼ਾਮਾਂ ਨੂੰ ਗੁਰਦੁਆਰੇ ਜਾਣਾ।
ਸਹੀ ਸਹੀ ਗੱਲ ਆ, ਵਧੀਆ।
ਕਿੱਥੇ ਜਾਂਦੇ ਗੁਰਦੁਆਰਾ ਕਿਹੜਾ ਸਾਹਿਬ ਜਾਂਦੇ ਹੋ?
ਗੁਰਦੁਆਰਾ ਆਪਣਾ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵੀ ਆ, ਗੁਰਦੁਆਰਾ ਕਸਮ ਸਾਹਿਬ ਵੀ ਆ ਤੇ
ਅੱਛਾ ਜੀ।
ਹਾਂਜੀ, ਸਾਰੇ ਹੀ
ਗੁਰਦੁਆਰਾ ਸਿੰਘ ਸਭਾ ਵੀ ਆ। ਤੇ
ਅੱਛਾ ਜੀ।
ਮੈਂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜਾਂਦੀ ਹਾਂ।
ਜਿੱਥੇ ਵੀ ਪ੍ਰੋਗਰਾਮ ਹੋਵੇ ਅਸੀਂ ਸਾਰੇ ਚੱਲੇ ਜਾਈਦਾ।
ਵੀ ਜਾ ਚਲੇ ਜਾਣਾ ਹੁੰਦਾ ਸੀ ਪ੍ਰੋਗਰਾਮ।
ਮੈਂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਹੀ ਜਾਂਦੀ ਹਾਂ ਸ਼ਾਮ ਨੂੰ ਰੋਜ਼ ਜਾਣਾ।
ਅੱਛਾ ਜੀ।
ਤੇ ਮੈਂ ਤਾਂ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਪਾਠ ਕਰਦੀ ਸ਼ਾਮ ਨੂੰ ਲਹਿਰ ਸਾਹਿਬ ਦਾ, ਲਹਿਰ ਸਾਹਿਬ ਕਰਦੀ ਆ।
ਠੀਕ ਹੈ, ਠੀਕ ਹੈ।
ਬੱਚਿਆਂ ਨੂੰ ਵੀ ਬੜਾ ਲਾਅ ਆ ਮੈਂ ਸ਼ਬਦ ਸਿਖਾ ਲਏ।
ਲੈ।
ਏਦਾਂ ਦੇ ਬੱਚੇ ਆ ਸਾਡੇ ਪੁੱਛੋ ਭੈਣ ਜੀ ਨੂੰ, ਉਹਦੇ ਇੰਨਾ
ਅੱਛਾ।
ਇਹਨੂੰ ਲੈ ਜਾਇਆ ਕਰੋ ਮਨਵੀਰ ਸਾਡੇ ਨੂੰ।
ਗਾਉਂਦੇ ਆ, ਗਾਉਂਦੇ ਆ, ਢੋਲਕੀ ਆ ਵਜਾਉਂਦੇ ਆ।
ਭੇਜ ਲਓ, ਭੇਜ ਲਓ, ਭੇਜ ਲਓ।
ਆ ਸਾਡੇ ਨਾਲ ਇੰਨਾ ਹੀ ਮੁੰਡਾ ਜਿਹੜਾ ਸਾਡੇ ਨਾਲ ਵੀਡੀਓ ਦੇ ਵਿੱਚ ਬੈਠਾ ਆ।
ਇਹਨੂੰ ਭੇਜਿਆ ਕਰਨਾ।
ਲੈ ਤਾਂ ਠੀਕ ਹੈ।
ਹੋਰ ਹੁਣ ਆਉਂਦਾ ਹੀ ਮੈਂ ਫੋਨ ਕਰ ਦੇਣਾ, ਆਂਟੀ ਆ ਗਈ ਅੱਜ।
ਮਨਵੀਰ,
ਆਪਣੇ
ਹਾਂ।
ਮਨਵੀਰ, ਮਨੂ,
ਨਿਆਣੇ ਹੁੰਦੇ ਆ ਨਾਲ ਘਰਾਂ 'ਚ ਵੀ ਹੈ।
ਆਪ ਕੰਮ
ਸਹੀ ਸਹੀ।
ਗੁਰਦੁਆਰਾ ਸਾਹਿਬ ਜਾਣਾ? ਜਾਣਾ? ਜਾਣਾ।
ਮੈਂ ਲੈ ਜਾਂਦੀ ਟੋਫੀਆਂ, ਖਾਣੀਆਂ ਜਿੰਨੀਆਂ ਮਰਜ਼ੀ ਖਾਇਆ ਕਰੀ।
ਜਾਉਂਗੇ?
ਹੁਣ ਆਹ ਗੁਰਦੁਆਰਾ ਸਾਹਿਬ ਸਾਨੂੰ ਆਪ ਕਹਿ ਕੇ ਗਏ, ਕਹਿੰਦੇ ਆਇਆ ਕਰੋ ਵੀ ਲਾਗੇ ਆ ਇੱਥੇ।
ਆ ਇੱਥੇ ਲਾਗੇ ਹੀ ਆ ਸਾਨੂੰ ਇਹ।
ਅੱਛਾ ਅੱਛਾ, ਤੁਸੀਂ ਆਇਆ ਕਰੋ। ਹਾਂਜੀ।
ਏਦਾਂ ਕਰਿਆ ਕਰਾਂਗੇ ਨਾ, ਥੋੜਾ ਜਿਹਾ ਮੌਸਮ ਚ ਸਹੀ ਹੋਣ ਲੱਗ ਜਾਵੇ ਤੇ ਸ਼ਾਮਾਂ ਨੂੰ ਜਾ ਕੇ ਆਇਆ ਕਰਾਂਗੇ।
ਸ਼ਾਮਾਂ ਨੂੰ ਜਾਇਆ ਨਾਲੇ ਵੀ ਸ਼ਾਮ ਦਾ ਟਾਈਮ ਤੇ ਸ਼ਾਮ ਵੀ ਹੁੰਦਾ, ਮਸ਼ੀਨ ਤੋਂ ਉੱਠਣ ਨਾਲ ਥੋੜੀ ਕਸਰਤ ਜਿਹੀ ਹੋ ਜਾਂਦੀ ਆ, ਲੱਤਾਂ ਖੁੱਲ ਜਾਂਦੀਆਂ ਤੇ ਚਲੋ ਨਾਲੇ ਬਾਬਾ ਜੀ ਦੇ ਦਰਸ਼ਨ ਹੋ ਜਾਂਦੇ ਆ। ਜ਼ਿਆਦਾ
ਕਸਰਤ ਸਾਡੀ ਸਾਰਾ ਦਿਨ ਹੀ ਹੁੰਦੀ ਰਹਿੰਦੀ।
ਸਾਨੂੰ ਜ਼ਿਆਦਾ ਇਹ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਬੱਚਿਆਂ ਨੂੰ ਇਸ ਪਾਸੇ ਲਾਈਏ। ਮੈਂ ਤਾਂ ਸਭ ਤੋਂ ਵੱਧ ਅਸੀਂ ਇਹ ਹੀ ਆ। ਹੁਣ ਇੱਕ ਸ਼ੌਂਕ ਹੈ ਨਾ, ਬੱਚਿਆਂ ਨੂੰ ਬੜਾ ਸ਼ੌਂਕ ਹੈ, ਜਿਨ੍ਹਾਂ ਨੂੰ ਸ਼ੌਂਕ ਹੈ ਨਾ, ਉਹਨੇ ਆਉਂਦਿਆਂ ਨੇ
ਚਾਅ ਨਾਲ। ਉਹ ਨਿਆਣੇ ਤਾਂ ਸਕੂਲੋਂ ਆ ਕੇ ਪਹਿਲਾਂ ਮੇਰੇ ਕੋਲ ਆ ਜਾਂਦੇ ਆ, ਲੋਕ ਆਂਟੀ ਤੁਸੀਂ ਬਲੌਗ ਨਹੀਂ ਬਣਾਉਣਾ?
ਵੀ ਕਦੋਂ ਤੱਕ ਬੈਠਣਾ ਹੈ? ਹਾਂਜੀ, ਚਲੋ ਚਲੀਏ, ਅਸੀਂ ਗਾਉਂਦੇ ਵੀ ਗੁਰਦੁਆਰੇ।
ਮੰਮਾ, ਦੇਖਿਓ ਭਲਾ ਵਿਕਰਮ ਬਾਜ਼ ਮਾਰਦੇ ਪਏ।
ਜੀ ਗੋਲਗੱਪੇ।
ਹਮ ਗੋਲਗੱਪੇ ਖਾਏਂਗੇ।
ਗੋਲਗੱਪੇ ਖਾਏਂਗੇ ਹਮ।
ਆਪ ਵੀ ਖਾਓਗੇ? ਸਬਜ਼ੀ ਲੈਣੇ ਆਏ, ਕਸਟਮਰ ਆਏ।
ਪ੍ਰੀਤੀ ਬਾਈ, ਮੇਰੀ ਗੱਲ ਸੁਣੀ। ਨੰਨੂ, ਕੀ ਹੋਇਆ?
ਗਰਮੀ ਹੈ ਨਾ, ਪਾਣੀ ਪੀਣਾ। ਖਾ ਲਾ, ਖਾ ਲਾ ਤੂੰ, ਖਾ ਲਾ ਤੂੰ।
ਬਸ ਯਾਰ, ਮੈਂ ਸੁੱਕਾ ਹੀ ਖਾਣਾ ਇੱਕ ਬਸ।
ਖਾ ਲਓ।
ਮੈਂ ਪਾਣੀ ਪੀਣਾ। ਹਾਂ, ਖਾ ਲਾ, ਖਾ ਲੈ, ਆਈ ਖਾ ਲੈ।
ਨੰਨੂ, ਹੋਰ ਖਾ ਲਾ, ਹੋਰ ਖਾਣਾ ਹਾਂ ਓਏ।
ਟੁੱਟ ਜਾਏਗਾ।
ਉਹ ਉਧਰ ਦੇ, ਉਧਰ ਦੇ ਕਿਰਨ ਬਾਲਾ ਜੀ।
ਰੋਟੀ ਨੂੰ ਦਿਲ ਨਹੀਂ ਕਰਦਾ, ਮੈਂ ਕਿਹਾ ਇਹ ਪੀ ਕੇ ਦੇਖਦੇ ਹਾਂ ਆਪਾਂ।
ਇਹਨਾਂ ਭੁੱਖ ਲੱਗ ਜਾਣੀ ਤੇ ਦਿਓ ਭਾਜੀ। Thank you, thank you.
ਇਹ ਵੀ ਪੀਣਾ ਚਾਹੀਦਾ ਨਾ, ਕੁਛ ਨਹੀਂ ਗਾ ਇਹਨਾਂ ਭੁੱਖ ਭੁੱਖ ਲੱਗਣ ਲੱਗ
ਹੂੰ ਹੂੰ ਭਾਜੀ, ਪਾਣੀ ਦੇ ਦੀ ਮੈਨੂੰ ਵੀ। ਆ ਗਿਆ।
ਜੀ ਦੁਪਹਿਰ ਦੇ ਵੱਜ ਚੁੱਕੇ ਆ 2:30 ਤੇ ਸੋ ਮੈਂ ਲੱਗੀ ਹਾਂ, ਜਿਹੜੇ ਸਾਡੇ ਕੱਪੜੇ ਸੀਗੇ ਬਹੁਤ ਜ਼ਿਆਦਾ ਹੋ ਗਏ ਸੀ, ਇਸ ਕਰਕੇ ਮੈਂ ਲੱਗੀ ਹਾਂ ਹੁਣ ਕੱਪੜੇ ਧੋਣ। ਬਾਕੀ ਵਿਕਰਮ ਵੀ ਸੌਂ ਚੁੱਕੇ ਆ, ਮਨਵੀਰ ਵੀ ਸੌਂ ਗਿਆ ਆ ਤੇ ਮੰਮਾ ਵੀ ਸੌਂ ਗਏ ਆ। ਮੈਂ ਇਸ ਟਾਈਮ ਦੁਪਹਿਰੇ ਮੈਂ ਕੱਪੜੇ ਧੋਣ ਦੀ ਝੁੱਟੀ ਜਾ, ਕਿਉਂਕਿ ਸ਼ਾਮ ਨੂੰ ਟਾਈਮ ਹੀ ਨਹੀਂ ਲੱਗਦਾ ਹੈਗਾ। ਕਰਕੇ ਹੁਣ ਕੱਪੜੇ ਜਿੰਨੇ ਕੁ ਵੀ ਆ ਸਾਰੇ ਧੋ ਲਈਏ, ਕਿਉਂਕਿ ਬਾਰ ਬਾਰ ਜਮ੍ਹਾਂ ਹੋਈ ਜਾਂਦੇ ਆ, ਧੋਣੇ ਤਾਂ ਤੁਹਾਨੂੰ ਪਤਾ ਹੈਗਾ ਹੀ ਆ, ਇਸ ਕਰਕੇ। ਹਾਂਜੀ ਜੀ, ਹੁਣ ਆਪਾਂ ਚੱਲੇ ਆ ਕੱਪੜੇ ਪਾਉਣ ਸੁੱਕਣੇ। ਇਸ ਟਾਈਮ ਧੁੱਪ ਬਹੁਤ ਹੁੰਦੀ ਆ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਤੇ ਮੇਰੇ ਫੇਸ ਨੂੰ ਜਿਹੜਾ ਇਗਨੋਰ ਕਰ ਦਿਓ, ਕਿਉਂਕਿ ਮੈਂ ਨਹਾ ਧੋ ਕੇ ਇੱਦਾਂ ਬੈਠ ਜਾਂਦੀ ਹੁੰਦੀ ਆ। ਇੰਨੀ ਗਰਮੀ 'ਚ ਕਿਹੜਾ ਬੰਦਾ ਮੇਕਅਪ ਕਰੀ ਜਾਵੇ। ਹਾਏ, ਇਹ ਵੀ ਕੱਪੜੇ ਆਪਾਂ ਸੁੱਕਣੇ ਪਾ ਆਏ ਆ ਤੇ ਹੁਣ ਆਪਾਂ ਜਿਹੜੇ ਥੋੜੇ ਰਹਿੰਦੇ ਆ ਕੱਪੜੇ, ਉਹ ਵੀ ਲੈ ਆਈਏ। ਫਿਰ ਬਾਅਦ ਚੋਂ ਚਾਦਰਾਂ ਵੀ ਆ, ਚਾਦਰਾਂ ਵੀ ਭਾਰੀਆਂ, ਉਹ ਵੀ ਧੋਣੀਆਂ ਪੈਣੀਆਂ ਆ। ਦੋ ਆ ਚਾਦਰਾਂ, ਦੋਨੋਂ ਧੋਣੀਆਂ ਪੈਣੀਆਂ।